ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੰਸਟਾਗ੍ਰਾਮ ਦਾ ਇਸ ਲਾਈਵ ਸੈਸ਼ਨ ਦੇ ਵਿੱਚ। ਜਿਵੇਂ ਤੁਸੀਂ ਡਿਸਕ੍ਰਿਪਸ਼ਨ ਪੜ੍ਹ ਲਈ ਆ, ਲਾਈਵ ਸੈਸ਼ਨ ਇਹ ਆਪਾਂ ਰੱਖ ਰਹੇ ਹਾਂ ਸਿਰਫ ਤੇ ਸਿਰਫ P G W P ਦੀਆਂ ਜਿਹੜੀਆਂ ਚੇਂਜਸ ਆ ਚੁੱਕੀਆਂ ਨੇ, ਉਹਨਾਂ ਨਾਲ ਸੰਬੰਧਿਤ ਇਹ ਲਾਈਵ ਸੈਸ਼ਨ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਰੱਖਿਆ, ਕਿਉਂਕਿ ਬੜਾ ਜ਼ਰੂਰੀ ਹੋ ਜਾਂਦਾ ਜਦੋਂ ਕੋਈ ਚੇਂਜਸ ਆਉਂਦੀਆਂ ਨੇ ਕਿ ਉਸ ਤੋਂ ਪਹਿਲਾਂ ਕੋਈ ਇਹੋ ਜੀ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚੇ ਜਿਹੜੀ ਆਥੈਂਟਿਕ ਨਹੀਂ ਹੈਗੀ ਤੇ ਪੈਨਿਕ ਕ੍ਰੀਏਟ ਹੋਵੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਹਿਲਾਂ ਪਹਿਲਾਂ ਹੀ ਤੁਹਾਡੇ ਨਾਲ ਸਾਰੀ ਡਿਸਕਸ਼ਨ ਕਰ ਲਾਂ ਤੇ ਮੇਰੀ ਸਰੋਤਿਆਂ ਨੂੰ ਵੀ ਇਹ ਬੇਨਤੀ ਆ ਕਿ ਕੋਸ਼ਿਸ਼ ਕਰਿਓ ਕਿ ਆਪਾਂ ਸਿਰਫ P G W P ਨਾਲ ਸੰਬੰਧਿਤ ਹੀ ਇਸ ਵਿਸ਼ ਇਸ ਲਾਈਵ ਦੇ ਵਿੱਚ ਗੱਲ ਕਰਾਂਗੇ, ਹੋਰ ਜ਼ਿਆਦਾ ਸਵਾਲ ਮੈਂ ਨਹੀਂ ਲੈ ਪਾਉਂਗਾ। ਪਹਿਲਾਂ ਤਾਂ ਇਸ ਚੀਜ਼ ਨੂੰ ਧਿਆਨ ਨਾਲ ਸਮਝ ਲੈਣਾ ਕਿ ਇਹ P G W P ਦੀਆਂ ਚੇਂਜਸ ਲਾਗੂ ਕਿਹਨਾਂ ਤੇ ਨਹੀਂ ਹੁੰਦੀਆਂ। ਉਹਨਾਂ ਤੇ ਲਾਗੂ ਨਹੀਂ ਹੁੰਦੀਆਂ ਜਿਨ੍ਹਾਂ ਦੇ ਕੇਸ ਇੱਕ ਨਵੰਬਰ ਵੀਹ ਸੌ ਚੌਵੀ ਤੋਂ ਪਹਿਲਾਂ ਲੌਜ ਹੋ ਗਿਆ। ਕਲੀਅਰ ਹੈ ਜੀ ਇਹ ਚੀਜ਼? ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਿਹੜੀਆਂ ਫਾਈਲਸ ਲੌਜ ਹੋ ਜਾਣਗੀਆਂ, ਉਹਨਾਂ ਤੇ ਇਹ ਪੁਰਾਣੇ ਰੂਲਸ ਦੇ ਆਧਾਰ ਤੇ ਹੀ ਤੁਹਾਡੇ ਕੇਸ ਲਏ ਜਾਣਗੇ, ਤੁਹਾਡੇ ਕੇਸਾਂ ਦੇ ਉੱਤੇ ਡਿਸੀਜਨ ਬਣਨਗੇ। ਸਿਰਫ ਤੇ ਸਿਰਫ ਕਿਹੜੀਆਂ ਚੇਂਜਸ ਆਉਣਗੀਆਂ? ਉਹ ਆਉਣਗੀਆਂ P G W P apply ਕਰਨ ਦੌਰਾਨ ਤੁਸੀਂ ਸਿਰਫ ielts ਦਾ ਟੈਸਟ ਦੇਣਾ ਹੋਊਗਾ। ਗੱਲ ਮੈਂ ਆਸ ਕਰਦਾ ਕਿ ਤੁਹਾਨੂੰ ਕਲੀਅਰ ਹੋ ਗਈ ਹੋਊਗੀ। ਹੁਣ ਜਿਹੜੀਆਂ ਇੱਕ ਨਵੰਬਰ ਤੋਂ ਬਾਅਦ ਚੇਂਜਸ ਆਉਣ ਵਾਲੀਆਂ ਨੇ, ਉਹਨਾਂ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੇਂਜਸ ਇਹ ਨੇ ਕਿ ਲਿਮਟਿਡ ਨੰਬਰ ਆਫ ਕੋਰਸਸ ਦੇ ਉੱਤੇ ਉਹ ਕਹਿੰਦੇ P G W P ਅਸੀਂ ਦੇਵਾਂਗੇ। ਜਿਹੜੇ ਕੋਰਸ ਕੈਨੇਡੀਅਨ ਗਵਰਨਮੈਂਟ ਕਹਿੰਦੀ ਸਾਡੀ ਡਿਮਾਂਡ ਲਿਸਟ ਦੇ ਵਿੱਚ ਨਹੀਂ, ਉਹ ਅਸੀਂ ਕੋਰਸਸ ਦੀ ਤੁਹਾਨੂੰ ਲਿਸਟ ਦੇਣ ਲੱਗੇ ਆ, ਉਹ ਕੋਰਸਸ ਪੜ੍ਹਨ ਆਓ ਤੇ ਅਸੀਂ ਤੁਹਾਨੂੰ P G W P ਦੇਵਾਂਗੇ। ਪਹਿਲਾਂ ਤਿੰਨ ਉਹ ਚੀਜ਼ਾਂ ਜਿਹੜੀਆਂ ਇਹਨਾਂ ਰੂਲਸ, ਨਵੇਂ ਰੂਲਸ ਦੇ ਅੰਡਰ ਆਉਂਦੀਆਂ ਹੀ ਨਹੀਂ। ਜੇ ਤੁਸੀਂ ਕੋਈ ਵੀ ਬੈਚਲਰ ਡਿਗਰੀ ਕਰਨ ਚੱਲੇ ਹੋ, ਪਲੱਸ ਟੂ ਤੋਂ ਬਾਅਦ ਤੁਸੀਂ ਕੋਈ ਵੀ ਬੈਚਲਰ ਪ੍ਰੋਗਰਾਮ 'ਚ ਚੱਲੇ ਹੋ, ਤੁਸੀਂ ਇਹਨਾਂ ਨਵੇਂ ਰੂਲਸ ਦੇ ਅੰਡਰ ਆਉਂਦੇ ਹੀ ਨਹੀਂ। ਜੇ ਤੁਸੀਂ ਮਾਸਟਰ ਡਿਗਰੀ ਕਰਨ ਚੱਲੇ ਹੋ, ਤੁਹਾਡੇ ਤੇ ਕੋਈ ਨਵਾਂ ਰੂਲ ਲਾਗੂ ਨਹੀਂ ਆਉਂਦਾ। ਤੁਸੀਂ ਡੀ ਡਾਕਟਰੇਟ ਕਰਨ ਚੱਲੇ ਹੋ, ਤੁਹਾਡੇ ਤੇ ਇਹ ਨਵੇਂ ਰੂਲ ਲਾਗੂ ਨਹੀਂ ਹੋਣਗੇ। ਗੱਲ ਕਲੀਅਰ ਹੋ ਚੁੱਕੀ ਹੈ ਜੀ। ਦੋ ਉਹ ਪਹਿਲੇ ਉਹ ਲੋਕ ਜਿਨ੍ਹਾਂ ਦੀ ਫਾਈਲ ਪ੍ਰੋਸੈਸ ਇੱਕ ਨਵੰਬਰ ਤੋਂ ਪਹਿਲਾਂ ਅੰਡਰ ਪ੍ਰੋਸੈਸ ਚਲੀ ਜਾਊਗੀ ਹਾਈ ਕਮਿਸ਼ਨ ਦੇ ਵਿੱਚ, ਉਹਨਾਂ ਤੇ ਰੂਲ ਲਾਗੂ ਨਹੀਂ ਹੋਣਗੇ। ਨੰਬਰ ਦੋ, ਉਹ ਲੋਕ ਜਿਹੜੇ ਬੈਚਲਰ ਪੜ੍ਹਨ ਚੱਲੇ ਨੇ, ਭਾਵੇਂ ਉਹ ਇੱਕ ਨਵੰਬਰ ਤੋਂ ਬਾਅਦ ਪੜ੍ਹਨ ਜਾਣ, ਭਾਵੇਂ ਉਹਨਾਂ ਦੀ ਫਾਈਲ ਇੱਕ ਨਵੰਬਰ ਤੋਂ ਬਾਅਦ ਲੱਗੇ, ਜੇ ਤੁਸੀਂ ਬੈਚਲਰ ਪੜ੍ਹਨ ਚੱਲੇ ਹੋ, ਤੁਸੀਂ ਮਾਸਟਰ ਪੜ੍ਹਨ ਚੱਲੇ ਹੋ, ਤੁਸੀਂ ਡਾਕਟਰੇਟ ਪੜ੍ਹਨ ਚੱਲੇ ਹੋ, ਤੁਹਾਡੇ ਤੇ ਇਹ ਨਵੇਂ ਰੂਲ ਲਾਗੂ ਨਹੀਂ ਹੋਣਗੇ। ਦੂਸਰਾ, ਮੇਰੀ ਬੇਨਤੀ ਆ ਜਿੰਨੇ ਵੀ ਬੱਚੇ ਜੁੜ ਰਹੇ ਨੇ, ਕੈਂਡੀਡੇਟਸ ਜੁੜ ਰਹੇ ਨੇ, ਪਲੀਜ਼ ਇਹਨੂੰ ਥੋੜਾ ਜਿਹਾ ਇਹਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਗੁਰੀ ਵਾਲੀਆ, ਵੈਬਸਾਈਟ ਪੜ੍ਹ ਲਓ ਜਾ ਕੇ। ਹਾਂਜੀ, ਸਹੀ ਆ, ਤੁਹਾਡੀ ਗੱਲ ਸਹੀ ਆ ਗੁਰੀ ਵਾਲੀਆ ਜੀ। ਫਿਰ ਜੁੜਨ ਦੀ ਲੋੜ ਨਹੀਂ ਸੀ ਜੇ ਵੈਬਸਾਈਟ ਪੜ੍ਹਨੀ ਆ ਤਾਂ। ਆਪਾਂ ਇਹ ਸਿਰਫ ਉਹਨਾਂ ਸਰੋਤਿਆਂ ਵਾਸਤੇ ਆ ਜਿਹੜੇ ਵੈਬਸਾਈਟ ਨਹੀਂ ਪੜ੍ਹਨਾ ਚਾਹੁੰਦੇ, ਸਿਰਫ ਸੁਣ ਕੇ ਕੁਝ ਗੱਲਾਂ ਸਿੱਖਣੀਆਂ ਚਾਹੁੰਦੇ ਨੇ ਤੇ ਜਾਂ ਸਮਝਣੀਆਂ ਚਾਹੁੰਦੇ ਨੇ। ਵੈਬਸਾਈਟ ਤੇ ਤਾਂ ਹਰ ਤਰ੍ਹਾਂ ਦਾ ਹੀ ਪ੍ਰੋਗਰਾਮ ਤੇ ਹਰ ਤਰ੍ਹਾਂ ਦੀ ਹੀ ਚੀਜ਼ ਪਈ ਆ, ਤੁਹਾਨੂੰ ਲੋੜ ਨਹੀਂ ਹੈ ਕਿਸੇ ਵੀ ਏਜੰਟ ਦੀ। ਈਵਨ ਵੈਬਸਾਈਟ ਦੇ ਉੱਤੇ ਤਾਂ ਬਾਈਪਾਸ ਸਰਜਰੀ ਕਿਵੇਂ ਹੁੰਦੀ ਆ, ਇਹਦੀ ਇਨਫੋਰਮੇਸ਼ਨ ਵੀ ਪਈ ਹੁੰਦੀ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਘਰੇ ਬਾਈਪਾਸ ਕਰ ਲਈਏ, ਸੌਰੀ ਟੂ ਸੇ। ਹਾਂਜੀ, ਅਗਲੀ ਗੱਲ, ਨੌ ਸੌ ਛਿਆਹਠ ਕੋਰਸ ਨੇ ਪੰਜ ਕੈਟਾਗਰੀਜ਼ ਦੇ ਵਿੱਚ ਜਿਨ੍ਹਾਂ ਨੂੰ P G W P ਮਿਲਣੇ ਨੇ, ਜਿਹਦੇ ਵਿੱਚ ਐਗਰੀਕਲਚਰ ਆ, ਹੈਲਥ ਐਗਰੀ ਫੂਡ ਆ, ਐਗਰੀਕਲਚਰ ਪਲੱਸ ਐਗਰੀ ਫੂਡ ਇੱਕ ਕੈਟਾਗਰੀ ਆ, ਹੈਲਥ ਕੇਅਰ ਦੂਸਰੀ ਕੈਟਾਗਰੀ ਆ, ਸਾਈ science, technology, engineering and math ਇਹ ਤੀਸਰੀ ਕੈਟਾਗਰੀ ਆ, ਟ੍ਰੇਡ ਚੌਥੀ ਕੈਟਾਗਰੀ ਆ, ਟਰਾਂਸਪੋਰਟ ਪੰਜਵੀਂ ਕੈਟਾਗਰੀ ਆ। ਸੋ ਦੋਸਤੋ, ਇਹਨਾਂ ਪੰਜ ਕੈਟਾਗਰੀਜ਼ ਦੇ ਅੰਡਰ ਨੌ ਸੌ ਛਿਆਹਠ ਕੋਰਸ ਗਵਰਨਮੈਂਟ ਆਫ canada ਨੇ ਰੱਖੇ ਨੇ। ਹੁਣ ਨੌ ਸੌ ਛਿਆਹਠ ਕੋਰਸ ਕੱਲੇ ਕੱਲੇ ਬੋਲ ਕੇ ਤਾਂ ਦੱਸੇ ਨਹੀਂ ਜਾ ਸਕਦੇ, ਇਸ ਲਈ ਐਗਰੀਕਲਚਰ ਨਾਲ ਸੰਬੰਧਿਤ ਤਰਤਾਲੀ ਕੋਰਸਿਸ ਨੇ, ਐਗਰੀਕਲਚਰ ਨਾਲ ਸੰਬੰਧਿਤ ਕੁਝ ਬਿਜ਼ਨਸ ਦੇ ਕੋਰਸਿਸ ਵੀ ਨੇ ਜਿਨ੍ਹਾਂ ਵਿੱਚ P G W P ਮਿਲੂਗਾ, ਬਟ ਉਹ ਪਾਰਟਿਕੂਲਰਲੀ ਐਗਰੀਕਲਚਰ ਜਾਂ ਐਗਰੀ ਫੂਡ ਨਾਲ ਸੰਬੰਧਿਤ ਨੇ। ਹੈਲਥ ਕੇਅਰ ਨਾਲ ਰਿਲੇਟਡ ਪੰਜ ਸੌ ਪਚਵੰਜਾ ਕੋਰਸਸ ਨੇ। ਜਿਵੇਂ ਆਪਾਂ ਹਮੇਸ਼ਾ ਤੋਂ ਗੱਲ ਕਰਦੇ ਆਏ ਹਾਂ ਕਿ ਕੈਨੇਡੀਅਨ ਗਵਰਨਮੈਂਟ ਦਾ ਫੋਕਸ ਕਿਹੜੀ ਚੀਜ਼ ਵੱਲ ਆ? ਹੈਲਥ ਕੇਅਰ ਵੱਲ, ਕਿ ਹੈਲਥ ਕੇਅਰ ਦੇ ਪੰਜ ਸੌ ਪਚਵੰਜਾ ਕੋਰਸਸ ਉਹਨਾਂ ਨੇ ਰੱਖੇ ਨੇ ਜਿਹਦੇ ਅੰਡਰ ਉਹਨਾਂ ਨੇ P G W P ਦੇਣੇ ਨੇ। ਸਾਇੰਸ ਸਟੈਮ ਦੇ ਜਿਹੜੇ ਦੋ ਸੌ ਚੁਰਾਨਵੇਂ ਕੋਰਸਸ ਨੇ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥ ਨਾਲ ਰਿਲੇਟਡ ਦੋ ਸੌ ਚੁਰਾਨਵੇਂ ਕੋਰਸ ਨੇ ਇਹਦੇ ਵਿੱਚ ਜਿਨ੍ਹਾਂ 'ਚ ਤੁਹਾਨੂੰ P G W P ਮਿਲਣਾ। ਟ੍ਰੇਡ ਦੇ ਇਕਵੰਜਾ ਕੋਰਸਸ ਨੇ ਜਿਹਦੇ ਵਿੱਚ ਤੁਹਾਨੂੰ P G W P ਮਿਲਣਾ। ਟਰਾਂਸਪੋਰਟ ਨਾਲ ਸੰਬੰਧਿਤ ਚੌਵੀ ਕੋਰਸਸ ਨੇ ਜਿਹਦੇ ਵਿੱਚ ਤੁਹਾਨੂੰ P G W P ਮਿਲਣਾ। ਸੋ ਨੌ ਸੌ ਛਿਆਹਠ ਕੋਰਸਸ ਨੇ, ਬੜੀਆਂ ਵਾਈਡ ਆਪਸ਼ਨਸ ਨੇ। ਹੁਣ ਆਪਾਂ ਆ ਜਾਈਏ ਵੀ ਇਹ ਚੇਂਜਸ ਲੈ ਕੇ ਕਿਉਂ ਆਉਂਦੀਆਂ। ਚੇਂਜਸ ਲਿਆਉਣ ਦਾ ਸਭ ਤੋਂ ਵੱਡਾ ਕਾਰਨ ਦੋਸਤੋ, ਜੋ ਧੜਾ ਧੜ ਪੈਕੇਜ ਸਿਸਟਮ ਵਿਕੇ ਨੇ, ਜੋ ਵੱਡੇ ਪੱਧਰ ਤੇ ਖੱਜਲ ਖੁਆਰੀ ਸਟੂਡੈਂਟਸ ਦੀ ਇੱਕੋ ਬਿਜ਼ਨਸ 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 ਦਾ ਕੋਰਸ ਪਾ ਕੇ ਕੀਤੀ ਗਈ ਆ, ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਇਹ ਕੋਰਸਸ, ਇਹ ਕੈਟਾਗਰੀਜ਼, ਇਹ ਚੇਂਜਸ ਲਿਆਂਦੀਆਂ ਨੇ ਗਵਰਨਮੈਂਟ ਆਫ canada ਨੇ। ਬੜੀਆਂ ਹੀ ਬਿਹਤਰੀਨ ਚੇਂਜਸ ਨੇ, ਬੜੇ ਹੀ ਵਧੀਆ ਕੋਰਸਸ ਵਿੱਚ ਰੱਖੇ ਗਏ ਨੇ ਵੀ ਜਿਹੜਾ ਵੀ ਬੱਚਾ ਪੜ੍ਹਨ ਆਵੇ, ਉਹਨਾਂ ਨੂੰ ਪੜ੍ਹ ਕੇ ਜੇ ਉਹ ਇੱਥੇ ਵੀਹ ਵੀਹ ਹਜ਼ਾਰ ਡਾਲਰ ਸਾਲ ਦਾ ਖਰਚਣ ਪੜ੍ਹਾਈ ਦੇ ਉੱਤੇ, ਤਾਂ ਉਹਨਾਂ ਨੂੰ ਪੜ੍ਹ ਕੇ ਕੋਈ ਫਾਇਦਾ ਹੋਵੇ, ਉਹਨਾਂ ਨੂੰ ਵੀ ਫਾਇਦਾ ਹੋਵੇ, ਗਵਰਨਮੈਂਟ ਨੂੰ ਵੀ ਫਾਇਦਾ ਹੋਵੇ। ਗਵਰਨਮੈਂਟ ਨੂੰ ਫਾਇਦਾ ਹੋਊਗਾ ਫੇਰ ਹੀ ਉਹ ਕੈਂਡੀਡੇਟ ਨੂੰ ਫਾਇਦਾ ਦੇ ਸਕਣਗੇ। ਜਿਹੜੇ ਫੀਲਡ ਦੇ ਵਿੱਚ, ਜਿਹੜੀ ਪੜ੍ਹਾਈ ਦੇ ਵਿੱਚ ਤੁਹਾਡੇ ਪੜ੍ਹਨ ਕਰਕੇ ਗਵਰਨਮੈਂਟ ਨੂੰ ਸਿਰਫ ਤੇ ਸਿਰਫ ਇੱਕ particular amount of money through ਹੀ ਪੈਸਾ ਫਾਇਦਾ ਮਿਲਿਆ, ਉਹ ਨਹੀਂ ਚਾਹੁੰਦੇ ਹੁਣ ਐਨੀਮੋਰ। ਉਹ ਚਾਹੁੰਦੇ ਆ ਇਨ ਦੀ ਲੌਂਗ ਰਨ ਬੱਚੇ ਆਉਣ, ਪੜ੍ਹਨ, ਪੱਕੇ ਹੋਣ, ਕੰਮ ਕਰਨ, ਉਹਨਾਂ ਫੀਲਡ 'ਚ ਕੰਮ ਕਰਨ ਜਿਨ੍ਹਾਂ 'ਚ ਸਾਨੂੰ ਲੋੜ ਆ। ਸੋ ਇੰਪੋਰਟੈਂਟ ਚੀਜ਼ ਕੀ ਆ?
ਸਿਰਫ ਤੇ ਸਿਰਫ ਆਪਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਚੀਜ਼ ਵੱਲ ਧਿਆਨ ਦੇਣਾ? ਆਪਾਂ ਸਾਰੇ ਦਾ ਸਾਰਾ ਫੋਕਸ ਕਰਨਾ ਕਿ ਅਸੀਂ ਕਰੀਅਰ ਕਾਉਂਸਲਿੰਗ ਲੈਣੀ ਆ, ਅਸੀਂ ਜਾ ਕੇ ਇਹ ਪੁੱਛਣਾ ਕਿ ਸਾਡਾ ਫਿਊਚਰ canada ਦੇ ਵਿੱਚ ਕਿਵੇਂ ਸਿਕਿਉਰ ਹੋ ਸਕਦਾ, ਅਸੀਂ ਕਿਹੜੇ ਕੋਰਸਿਸ ਪੜ੍ਹੀਏ ਜਿਨ੍ਹਾਂ ਨਾਲ ਸਾਡੀ ਜੌਬ ਦੀ ਪੋਸਿਬਿਲਿਟੀ, ਸਾਡੀ ਪਰਮਨੈਂਟ ਰੈਜ਼ੀਡੈਂਸੀ ਦੀ ਪੋਸਿਬਿਲਿਟੀਜ਼ ਵੱਧ ਜਾਣ। ਬਾਕੀ ਤਾਂ ਛੋਟੀਆਂ-ਛੋਟੀਆਂ ਜਿਹੜੀਆਂ ਚੇਂਜਸ ਨੇ, ਜੇ ielts ਉਹਨਾਂ ਨੇ ਕਹਿਤਾ, ਜੇ ਤੁਸੀਂ ਯੂਨੀਵਰਸਿਟੀ ਸਟੂਡੈਂਟ ਹੋ ਤਾਂ C L B ਸੱਤ, C L B ਸੱਤ ਛੇ ਈਚ ਬਣਦਾ, ਉਹ ਤੁਸੀਂ ਪਹਿਲਾਂ ਹੀ ਲੈ ਕੇ ਚੱਲੇ ਹੋ। ਜੇ ਤੁਸੀਂ ਕਾਲਜ ਸਟੂਡੈਂਟ ਹੋ, C L B ਪੰਜ ਬਣਦਾ, ਉਹ ਵੈਸੇ ਹੀ ਪੰਜ ਈਚ, ਉਹ ਤਾਂ ਹਰੇਕ ਸਟੂਡੈਂਟ ਲੈ ਹੀ ਸਕਦਾ। ਸੋ ਇਹ ਤੱਕ ਬਹੁਤ ਛੋਟੀ ਜੀ ਚੇਂਜ ਆ। ਵੱਡੀ ਚੇਂਜ ਕੀ ਆ ਕਿ ਪਾਰਟਿਕੂਲਰ ਕੋਰਸਿਸ ਨੂੰ ਰੱਖਣਾ, ਤੁਹਾਡੇ ਦਿਮਾਗ ਦੇ ਵਿੱਚ ਪਾਰਟਿਕੂਲਰ ਕੋਰਸਿਸ ਰੱਖਣੇ ਪਾਉਣੇ ਕਿ ਤੁਸੀਂ ਪੜ੍ਹਨ ਲਈ ਸੋਚ ਸਮਝ ਕੇ canada ਦਾ ਰਾਹ ਚੁਣੋ, ਭੇਡ ਚਾਲ ਨੂੰ ਧਿਆਨ 'ਚ ਰੱਖਦੇ ਹੋਏ canada ਦਾ ਰਾਹ ਨਾ ਚੁਣੋ। ਇਹ ਨਾ ਹੋਵੇ ਕਿ ਮੇਰੀ ਭੂਆ ਦਾ ਮੁੰਡਾ ਚਲਿਆ ਗਿਆ, ਮੇਰੀ ਮਾਸੀ ਦਾ ਮੁੰਡਾ ਚਲਿਆ ਗਿਆ, ਮੇਰਾ ਗਵਾਂਢੀ ਚਲਿਆ ਗਿਆ, ਮੈਂ ਵੀ ਚਲਿਆ ਜਾਵਾਂ। ਨਹੀਂ, ਜੇ canada ਜਾਣਾ ਤਾਂ ਉਹਦੇ ਪਿੱਛੇ ਤੁਹਾਡਾ ਕੋਈ ਫਿਊਚਰਿਸਟਿਕ ਏਜੰਡਾ ਹੋਣਾ ਚਾਹੀਦਾ, ਕੋਈ ਪਲਾਨ ਹੋਣਾ ਚਾਹੀਦਾ, ਫੇਰ ਤੁਸੀਂ canada ਲਈ ਇੱਕ ਐਲੀਜੀਬਲ ਕੈਂਡੀਡੇਟ ਬਣ ਕੇ ਜਾਓਗੇ, ਫੇਰ ਤੁਸੀਂ canada 'ਚ ਸੈਟਲਮੈਂਟ ਨੂੰ ਪਲਾਨ ਕਰ ਸਕੋਗੇ। ਆਪਾਂ ਬਸ ਇੰਨੀਆਂ ਕੁ ਚੀਜ਼ਾਂ ਦਾ ਧਿਆਨ ਰੱਖੀਏ ਕਿ ਨੌਂ ਸੌ ਛਿਆਹਠ ਬਹੁਤ ਵੱਡਾ ਨੰਬਰ ਆ, ਨੌਂ ਸੌ ਛਿਆਸਠ ਜਿੰਨਾ ਕੋਰਸਸ ਨੂੰ P G W P ਮਿਲਣਾ। ਜੇ ਮੈਂ ਕਹਾਂ ਕਿ ਕਿੰਨੇ ਕੁ ਕੋਰਸਸ ਉਹਨਾਂ ਨੇ ਇਗਨੋਰ ਕੀਤੇ ਨੇ, ਸਿਰਫ ਬਿਜ਼ਨਸ ਨਾਲ ਰਿਲੇਟਡ, ਆਰਟਸ ਨਾਲ ਰਿਲੇਟਡ ਕੁਝ ਕੋਰਸਸ ਨੇ ਜਿਨ੍ਹਾਂ ਦਾ ਕੋਈ ਫਿਊਚਰ ਗਵਰਨਮੈਂਟ ਆਫ canada ਨੂੰ ਨਹੀਂ ਦਿਸ ਰਿਹਾ ਸੀ। ਜੇ canada ਗਵਰਨਮੈਂਟ ਨੂੰ ਲੇਬਰ ਫੋਰਸਸ ਦੀ ਲੋੜ ਆ, ਉਹ ਕਿਹੜੇ ਫੀਲਡ 'ਚ ਉਹਨਾਂ ਨੂੰ ਮਿਲਣਗੇ? ਜੇ ਉਹਨਾਂ ਨੂੰ ਇੰਪਲੋਇਮੈਂਟ, ਜੇ ਆਉਣ ਵਾਲੇ, ਜਿਵੇਂ immigration ਮਿਨਿਸਟਰ ਨੇ ਕਿਹਾ ਸੀ ਕਿ ਦੋ ਹਜ਼ਾਰ ਚੌਂਤੀ ਦੇ ਵਿੱਚ ਮਿਲੀਅਨਸ ਦੇ ਤਾਦਾਦ ਦੇ ਵਿੱਚ ਜੌਬਸ ਸਾਡੇ ਕੋਲੇ ਖਾਲੀ ਹੋ ਰਹੀਆਂ ਨੇ, ਉਹਨਾਂ ਨੂੰ ਕਿਵੇਂ ਭਰਨਾ, ਉਹ ਕਿਵੇਂ ਪਲਾਨ ਕਰ ਸਕਦੇ ਨੇ ਉਹ, ਇਹ ਸਾਰੀਆਂ ਚੀਜ਼ਾਂ ਵੱਲ ਉਹਨਾਂ ਦਾ ਧਿਆਨ ਆ। ਸੋ ਦੋਸਤੋ, ਘਬਰਾਉਣਾ ਨਹੀਂ, ਪੈਨਿਕ ਨਹੀਂ ਹੋਣਾ। ਸੋ ਦੁਬਾਰੇ ਗੱਲ ਇੱਕ ਕਹਿਣੀ ਚਾਹੁੰਦਾ ਕਿ ਉਹ ਕੈਂਡੀਡੇਟ ਜਿਨ੍ਹਾਂ ਦੀ ਇੱਕ ਨਵੰਬਰ ਤੋਂ ਪਹਿਲਾਂ ਫਾਈਲ ਸਬਮਿਟ ਹੋ ਚੁੱਕੀ ਹੈ ਹਾਈ ਕਮਿਸ਼ਨ ਆਫ canada ਦੇ ਵਿੱਚ, ਤੁਹਾਡੇ ਤੇ ਰੂਲ ਲਾਗੂ ਨਹੀਂ ਹੁੰਦਾ। ਸਿਰਫ ਤੁਹਾਡੇ ਤੇ ਰੂਲ ਇੱਕੋ ਹੀ ਲਾਗੂ ਹੋਣਾ ਕਿ ਜਦੋਂ ਤੁਸੀਂ P G W P apply ਕਰੋਗੇ, ਉਦੋਂ ਤੁਸੀਂ ielts ਦੇਣਾ। ਤੁਹਾਡੇ ਤੇ ਜਿਹੜੀ ਇਹ ਨਵੀਂ ਲਿਸਟ ਆ ਕੋਰਸਸ ਦੀ, ਇਹ ਲਾਗੂ ਨਹੀਂ ਹੁੰਦੀ। ਉਹ ਕੈਂਡੀਡੇਟ ਜਿਹੜੇ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਮਤਲਬ ਮਾਸਟਰ ਡਿਗਰੀ, ਬੈਚਲਰ ਡਿਗਰੀ ਜਾਂ ਡਾਕਟਰੇਟ ਕਰਨ ਚੱਲੇ ਨੇ, ਇਹ ਤਿੰਨ ਜਾਣੇ ਬਿਲਕੁਲ ਘਬਰਾਉਣ ਨਾ, ਤੁਹਾਡੇ ਤੁਸੀਂ ਇਹਨਾਂ ਰੂਲਸ ਦੇ ਅੰਡਰ ਆਉਂਦੇ ਹੀ ਨਹੀਂ। ਸੋ ਦੋਸਤੋ, ਜਿਹੜੇ ਜਿਹੜੇ ਵੀ ਤੁਹਾਡੇ ਸਵਾਲ ਹੋਣਗੇ, ਉਹਨਾਂ ਦੇ ਸਵਾਲ ਅਸੀਂ ਜਵਾਬ ਦਿੰਦੇ ਰਵਾਂਗੇ ਰੈਗੂਲਰ ਰੂਟੀਨ ਦੇ ਵਿੱਚ। ਤੁਸੀਂ ਵਿਜ਼ਿਟ ਵੀ ਕਰਕੇ, ਮਿਲ ਕੇ ਵੀ ਕਲੀਅਰ ਕਰ ਸਕਦੇ ਹੋ ਗੱਲਬਾਤ। ਬਾਕੀ ਮੈਂ ਹੁਣ ਰੈਗੂਲਰ ਰੂਟੀਨ 'ਚ ਜਿਹੜੇ ਜਿਹੜੇ ਵੀ ਤੁਹਾਡੇ ਸਵਾਲ ਹੋਇਆ ਕਰਨਗੇ, ਮੈਂ ਜਿਵੇਂ ਤੁਹਾਡੇ ਮੇਰੇ ਕੋਲੇ ਪਹੁੰਚ ਚੁੱਕੇ ਨੇ ਮੈਂ ਮੈਸੇਜੇਸ, ਕਮੈਂਟਸ ਦੇ ਥਰੂ ਸਵਾਲ, ਮੈਂ ਉਹਨਾਂ ਨੂੰ ਨੋਟ ਕਰੂੰਗਾ ਤੇ ਅਗਲੇ ਲਾਈਵ ਸੈਸ਼ਨ ਦੇ ਵਿੱਚ ਤੁਹਾਨੂੰ ਉਹਨਾਂ ਦੇ ਆਨਸਰ ਦਊਂਗਾ। ਉਦੋਂ ਤੱਕ ਲਈ ਮੈਂ ਖਿਮਾ ਦਾ ਜਾਚਕ ਹਾਂ ਦੋਸਤੋ, ਧੰਨਵਾਦ।